ਹਾਂਜੀ, ਸਤਿ ਸ਼੍ਰੀ ਅਕਾਲ ਭਾਈ ਗੁੱਡੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਡਿੰਪਲ ਹੈ ਜੀ।
ਕੀ ਪ੍ਰੋਬਲਮ ਆ ਗਈ ਸੀ? ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਤੋਂ ਦਵਾਈ ਲਈ ਆ?
ਸਰ, ਚਮੜੀ ਦੀ ਪ੍ਰੋਬਲਮ ਸੀਗੀ।
ਇਹ ਕਿੰਨੇ ਕੁ ਦੇਰ ਤੋਂ ਸੀ?
ਇਹ 3 ਸਾਲ ਤੋਂ ਸੀ।
ਕੀ ਪ੍ਰੋਬਲਮ ਕੀ ਆ ਰਹੀ ਸੀਗੀ, ਦੱਸੋਗੇ?
ਪ੍ਰੋਬਲਮ ਸਰ, ਚਮੜੀ 'ਚ ਮਤਲਬ ਬਹੁਤ ਜ਼ਿਆਦਾ ਖਾਰਸ਼ ਵਗੈਰਾ, ਦਾਗ ਧੱਬੇ, ਬਹੁਤ ਜ਼ਿਆਦਾ ਸਕਿਨ ਪ੍ਰੋਬਲਮ ਸੀਗੀ।
ਅੱਛਾ ਜੀ।
ਹਾਂਜੀ, ਜਿਵੇਂ ਖਾਰਸ਼ ਹੋਣਾ, ਫੇਸ ਤੇ ਮਤਲਬ ਬਹੁਤ ਜ਼ਿਆਦਾ allergy ਸੀ। ਮਤਲਬ ਸਰੀਰ ਤੇ ਵੀ ਪਹੁੰਚਣ ਲੱਗ ਗਈ ਸੀ ਇਹ ਚੀਜ਼ਾਂ।
ਓਹੋ, ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਮਤਲਬ ਪ੍ਰੋਬਲਮ ਵਧੀ ਹੋਈ ਸੀਗੀ।
ਫਿਰ ਕਿੰਨੇ ਕੁ ਡਾਕਟਰਾਂ ਤੋਂ ਇਲਾਜ ਕਰਾਇਆ ਤੁਸੀਂ?
ਇਹ ਕਾਫੀ ਸਕਿਨ ਡਾਕਟਰਾਂ ਤੋਂ ਮਤਲਬ ਇਲਾਜ ਕਰਵਾਇਆ, ਕਿਤੋਂ ਵੀ ਫਰਕ ਨਹੀਂ ਪਿਆ ਮੈਨੂੰ।
ਫਿਰ ਕਿੱਥੋਂ ਫਰਕ ਪਿਆ?
ਫਿਰ ਸਰ, ਮੈਂਨੇ ਫੇਸਬੁੱਕ ਤੇ ਵੀਡੀਓ ਦੇਖੀ ਡਾਕਟਰ ਸ਼ਾਰਦਾ ਦੀ। ਉਹਨਾਂ ਤੋਂ ਮਤਲਬ ਮੈਂਨੇ ਕੰਟੈਕਟ ਕੀਤਾ ਵੀਡੀਓ 'ਚ ਦੇਖ ਕੇ ਤੇ ਮਤਲਬ ਉਹਨਾਂ ਤੋਂ ਹੀ ਟ੍ਰੀਟਮੈਂਟ ਕਰਵਾਇਆ ਸਾਰਾ।
ਕਿੰਨੀ ਦੇਰ ਚੱਲਿਆ ਟ੍ਰੀਟਮੈਂਟ ਤੁਹਾਡਾ?
ਇਹ ਟ੍ਰੀਟਮੈਂਟ ਸਰ 5 ਮਹੀਨੇ ਚੱਲਿਆ ਮੇਰਾ।
5 ਮਹੀਨੇ 'ਚ ਠੀਕ ਹੋ ਗਏ ਤੁਸੀਂ?
ਹਾਂਜੀ, ਬਿਲਕੁਲ ਓਕੇ।
ਹੁਣ ਤਾਂ ਨਹੀਂ ਕੋਈ ਜ਼ਿਆਦਾ ਕੋਈ ਤੁਹਾਨੂੰ ਲੱਗ ਨਹੀਂ ਰਿਹਾ ਕੋਈ ਖਾਰਿਸ਼ ਤਾਂ ਨਹੀਂ?
ਕੋਈ ਦਿੱਕਤ ਨਹੀਂ ਹੈ, ਨਹੀਂ, ਕੁਝ ਨਹੀਂ ਹੈ ਜੀ, ਬਿਲਕੁਲ ਕਲੀਅਰ ਹੈ ਸਾਰਾ, ਮਤਲਬ ਸਾਰਾ ਟ੍ਰੀਟਮੈਂਟ ਬਹੁਤ ਅੱਛਾ ਕੀਤਾ ਇਹਨਾਂ ਨੇ, ਡਾਕਟਰ ਸ਼ਾਰਦਾ ਨੇ।
ਤੇ ਇਹ ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਨੂੰ ਕੋਈ ਮੈਸੇਜ?
ਵੀਡੀਓ ਦੇਖਣ ਵਾਲਿਆਂ ਨੂੰ ਜੀ, ਭੈਣ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਸ ਕਿਸੇ ਨੂੰ ਵੀ ਕੋਈ ਸਕਿਨ ਪ੍ਰੋਬਲਮ ਹੈ, ਕੁਝ ਵੀ ਹੈ, ਤਾਂ ਡਾਕਟਰ ਸ਼ਾਰਦਾ ਕੋਲੇ ਜਾਓ ਤੇ ਆਪਣਾ ਟ੍ਰੀਟਮੈਂਟ ਕਰਵਾਓ।
ਤੁਸੀਂ ਠੀਕ ਹੋ ਗਏ ਹੋ?
ਹਾਂਜੀ, ਮੈਂ ਬਿਲਕੁਲ ਠੀਕ ਹਾਂ।
ਤੁਸੀਂ ਇਹ ਵੀਡੀਓ ਤੁਸੀਂ ਆਪਣੀ ਮਰਜ਼ੀ ਨਾਲ ਬਣਵਾ ਰਹੇ ਹੋ?
ਹਾਂਜੀ, ਮੈਂ ਆਪਣੀ ਮਰਜ਼ੀ ਨਾਲ ਬਣਾ।
ਕੋਈ ਜ਼ੋਰ ਜ਼ਬਰਦਸਤੀ ਤੋਂ ਨਹੀਂ ਨਾ?
ਕੋਈ ਜ਼ੋਰ ਜ਼ਬਰਦਸਤੀ ਨਹੀਂ।
ਚਲੋ, ਧੰਨਵਾਦ ਭਾਈ।
ਧੰਨਵਾਦ ਸਰ।